ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਇਸ ਤਰੀਕੇ ਨਾਲ ਬਣਾਉਣਾ ਨਹੀਂ ਕਿ ਜਾਂ ਦੂਸਰੇ ਤਰੀਕੇ ਨਾਲ ਬਣਾਉਣਾ ਨਹੀਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵਾਂਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਬਾਕੀ ਥਾਵਾਂ ਨੇਲ ਤੇ ਤੁਸੀਂ ਵੇਖ ਹੀ ਲਿਆ ਵਾ ਤੇ ਤਿਆਰੀਆਂ ਵੀ ਹੁੰਦੀਆਂ ਵੇਖਣ ਦੇ ਆ ਤੁਸੀਂ ਅਮਨ ਡਈ ਆ ਇੱਧਰ ਟਮਾਟਰ ਡਈ ਆ ਮਣ ਕਰਨਾ ਪਿਆਜ਼ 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 ਡਈ ਆ ਜੀ ਕਰਨ ਤੇ ਅੱਜ ਜੀ ਰੈਸਪੀ ਲੱਗੀ ਆ ਜੀ ਬਣਨਾ ਇਹੋ ਜੀ ਜਿਹੜੀ ਤੁਹਾਡੇ ਵਿੱਚ ਹੋਈ ਬਹੁਤ ਜਾਣੇ ਜਿਹੜੀ ਆ ਥੋੜੀ ਜਿਹੀ ਰੌਂਗ ਬਣਾ ਦਿੰਦੇ ਹੋਣਗੇ ਗਲਤ ਕਹਿ ਸਕਦੇ ਆ ਨਾ ਕਿਉਂਕਿ ਮੈਂ ਅੱਜ ਤੱਕ ਜਦੋਂ ਜਿੱਥੋਂ ਵੀ ਕਿਤੇ ਉਹ ਇਹ ਰੈਸਪੀ ਖਾਧੀ ਆ ਤੇ ਮੈਨੂੰ ਕੌੜੇ ਹੀ ਲੱਗੇ ਤੇ ਬਣਾਉਣ ਲੱਗੇ ਆ ਜੀ ਅੱਜ ਆਪਾਂ ਇਹ ਹੈ ਕarele ਕarele ਮੈਨੂੰ ਪਤਾ ਨਹੀਂ ਕੀ ਕਹਾਂ ਬੜੀ ਡਿਮਾਂਡ ਹੀ ਆ ਨਾ ਹਾਂ ਤੁਹਾਡੀ ਸਾਰਿਆਂ ਦੀ ਵੀ ਬੜੀ ਡਿਮਾਂਡ ਹੀ ਸਾਰੇ ਜਾਣੇ ਹਰੇਕ ਜਿਹੜੀ ਆ ਰੈਸਪੀ ਦੇ ਥੱਲੇ ਕਮੈਂਟ ਇਹੀ ਕਰਦੇ ਆ ਕਿ ਕarele ਦੀ ਸਬਜ਼ੀ ਬਣਾਓ ਪਰਵੇਂ ਕarele ਤੇ ਏ ਦੱਸਿਏ ਤੁਹਾਨੂੰ ਕਿ ਕਰੇਲੇ ਮੈਂ ਤੁਹਾਨੂੰ ਦੱਸਣ ਡਿਆ ਨਾ ਜੇ ਮੈਂ ਜਿੱਥੋਂ ਵੀ ਖਾਦੇ ਆ ਕਰੇਲੇ ਸਾਰੇ ਕੋੜੇ ਹੀ ਬਣ ਬਣਦੇ ਰਹੇ ਮੈਨੂੰ ਕੋੜੇ ਹੀ ਲੱਗਦੇ ਰਹੇ ਆ ਮੈਂ ਇਹਨਾਂ ਨੂੰ ਨਹੀਂ ਖਾਣਾ ਹੁੰਨਾ ਪਰ ਜਦੋਂ ਦੇ ਮੰਮੀ ਜੀ ਬਣਾਉਣ ਲੱਗੇ ਜਾਨਾ ਪਤਾ ਨਹੀਂ ਕੀ ਕਰੇਲੇ ਹਿਸਾਬ ਨਾਲ ਬਣਾਉਂਦੇ ਆ ਕਿੱਦਾਂ ਕਰਦੇ ਆ ਉਹ ਤੁਹਾਨੂੰ ਵਿਧੀ ਅੱਜ ਸਾਰਿਆਂ ਨੂੰ ਆਪਾਂ ਦੱਸ ਦੇਣੀ ਆ ਤੇ ਵੀ ਕੋੜੇ ਜਿ ਕਿੱਦਾਂ ਕੋੜੇ ਨਹੀਂ ਬਣਦੇ ਹਣਾ ਮੰਮੀ ਜੀ ਤੇ ਇਧਰ ਹੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜੀ ਕਰੇਲੇ ਧੋ ਬਣਾ ਲਏ ਆ ਤੇ ਧੋ ਬਣਾ ਕੇ ਹਾਂਜੀ ਛਿੱਲ ਕੇ ਧੋਪ ਲਾ ਕੇ ਛਤੋ ਪਲਾ ਕੇ ਤੇ ਰਹੀਂ ਲੱਗੇ ਆ ਇਹਨੂੰ ਫਰਾਈ ਕਰਦੇ ਇਹ ਜਿਹੜੇ ਕੋੜੇ ਨਹੀਂ ਬਣਦੇ ਉਹਨਾਂ ਦੀ ਕੀ ਵਜ੍ਹਾ ਵਾ ਕਿਉਂਕਿ ਦਾ ਨਹੀਂ ਬਣਦੇ ਕੋੜੇ ਇਹਨੂੰ ਪਹਿਲਾਂ ਛੇਲਣਾ ਵਾ ਅੱਛਾ ਛੇਲ ਕੇ ਜੋਂ ਲਾ ਕੇ ਤੋ ਹੈ ਨਾ ਚੰਗੀ ਤਰ੍ਹਾਂ ਠੀਕ ਆ ਤੇ ਬਾਅਦ ਚ ਰੱਖ ਦੇਣ ਧੁੱਪੇ ਹਾਂ ਤੇ ਇਹਨੂੰ ਇੱਕ ਤੋਂ ਪਲਵਾ ਕੇ ਤੇ ਛਾਮਾਂ ਨੂੰ ਇਹਨੂੰ ਬਣਾ ਲਓ ਤੇ ਕੋੜੇ ਨਹੀਂ ਬਣ ਗੇ ਇਹਨੂੰ ਫਰਾਈ ਕਰ ਲੈਣੇ ਆ ਹੁਣ ਅੱਛਾ ਅੱਛਾ ਕਿਉਂਕਿ ਜਦੋਂ ਉਹਦੇ ਉੱਪਰ ਉਹ ਲਾਈਦਾ ਲੂਣ ਲਾਈਦਾ ਸਾਲੀ ਹੈ ਨਾ ਕੋਈ ਸਾਲੀ ਕਰੋੜ ਜਿਹੜੀ ਨਿਕਲ ਜਾਂਦੀ ਆ ਇਹ ਤਰਾ ਇਦਾਂ ਕਰਕੇ ਕਹਾਂਗੇ ਨਾ ਇਹ ਲੂਣ ਲਾ ਕੇ ਰੱਖਾਂਗੇ ਤੇ ਉਹਦਾ ਜਿੰਨਾ ਵੀ ਆ ਪਾਣੀ ਆ ਕੋੜ ਦਾ ਹਰੇ ਦਾ ਗਾੜਾ ਉਹਦਾ ਨਿਕਲ ਜਾਂਦਾ ਆ ਸ਼ਾ ਉਹ ਕੱਢ ਦਿੰਦੀ ਆ ਨਾ ਲੂਣ ਕੱਢ ਦਿੰਦਾ ਫੇਰ ਅਸੀਂ ਫੇਰ ਤੋਂ ਲੈਨੇ ਇੱਕ ਵਾਰੀ ਉਹ ਪਾਣੀ ਨਾ ਕੱਢ ਕੇ ਤੇ ਫੇਰ ਧੁੱਪੇ ਪਾਏ ਤੇ ਉਹ ਵਹੇ ਜੇ ਜੀ ਸਾਬ ਲਈਏ ਤੇ ਕੋੜ ਚੰਗੀ ਆ ਇਹਨਾਂ ਦੀ ਹਨਾ ਖੂਨ ਸਾਫ ਹੁੰਦਾ ਵਾ ਕਾਫੀ ਕੁਝ ਇਹਨਾਂ ਦੇ ਉੱਤੋਂ ਮੈਨੂੰ ਮਿਲਦੀ ਆ ਵਾ ਵਾ ਫਾਇਦੇ ਹੁੰਦੇ ਆ ਕੋੜ ਖਾਣੀ ਆ ਤੇ ਫੇਰ ਉਹਦਾ ਜੂਸ ਕੱਢ ਕੇ ਤੇ ਪੀਣਾ ਨਾ ਹਾਂ ਪਰ ਇਹ ਆ ਕੀ ਫਿਰ ਕੋੜ ਪੀਂਦੇ ਆ ਜਿਨ੍ਹਾਂ ਨੂੰ ਸ਼ੂਗਰ ਹੋਣਾ ਉਹ ਵੀ ਜੋਸ ਪਿੰਦੇ ਇਹਨਾਂ ਦਾ ਤੇ ਬਾਕੀ ਮੈਨੂੰ ਕੋੜ ਜੀ ਨਹੀਂ ਪਸੰਦ ਤੇ ਇਸ ਕਰਕੇ ਮੰਮੀ ਜੀ ਵੀ ਖਾ ਲੈਂਦੀ ਆ ਕੋੜੇ ਮੰਮੀ ਜੀ ਨੂੰ ਜਿਹੜੇ ਮਿਲ ਜਾਣ ਖਾ ਲੈਂਦੀ ਆ ਮੰਮੀ ਜੀ ਦੇ ਫੇਵਰੇਟ ਵੀ ਆ ਨਾ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੰਨਾ ਕਿੰਨਾ ਦੇ ਫੇਵਰੇਟ ਆ ਤੇ ਦੂਜੀ ਗੱਲ ਆ ਜੀ ਲੱਗਿਆ ਜੀ ਅੱਜ ਭਰਵੇਂ ਘਰੇਲੇ ਬਣਾਉਣ ਸਾਡਾ ਹੋ ਗਿਆ ਇੱਧਰ ਤੇਲ ਹਾਂਜੀ ਗਰਮ ਤੇ ਕਰਦੇ ਆ ਫਰਾਈ ਚਲੋ ਜੀ ਇਹਨਾਂ ਨੂੰ ਪਹਿਲਾਂ ਫਰਾਈ ਕਰਾਂਗੇ ਤੇ ਦੇਖ ਸਾਦੇ ਹੋ ਜੀ ਤੁਸੀਂ ਤੇਲ ਆਪਾਂ ਪੂਰਾ ਗਰਮ ਕੀਤਾ ਹੋਇਆ ਹੈ ਪਹਿਲਾਂ ਹੀ ਤੇ ਉਹਨਾਂ ਦੇ ਵਿੱਚ ਕਰੇਲੇ ਪਾ ਕੇ ਤੇ ਇਹਨਾਂ ਨੂੰ ਕਰ ਦਿਤਾਵਾਂ ਫਰਾਈ ਤੇ ਸਭ ਤੋਂ ਜ਼ਰੂਰੀ ਇਹਦਾ ਮਸਾਲਾ ਜਿਹੜਾ ਕਿਵੇਂ ਟੇਸਟ ਬਣਾਉਣਾ ਉਹ ਵੀ ਨਾਲ ਦੀ ਨਾਲ ਹੀ ਤੁਹਾਨੂੰ ਦੱਸਾਂਗੇ ਪੂਰੇ ਵਲੌਗ ਦੇ ਨਾਲ ਬਨੇ ਰਹੇ ਹੋ ਹਨਾ ਅਸੀਂ ਇਹ ਕਰੇਲੇ ਕਹਿਣੋ ਫਰਾਈ ਕਰਾਂਗੇ ਤੇ ਅੱਗੇ ਬਾਅਦ ਚ ਕਰ ਲਾਂਗੇ ਹਨਾ ਹਾਂਜੀ ਇੱਕ ਵਾਰ ਇਹ ਨਹੀਂ ਨਾ ਪੋਣੇ ਜਦੋਂ ਪਤਲੇ ਹੋ ਕੇ ਤੇ ਮਿਲ ਕੇ ਚੰਗੀ ਤਰ੍ਹਾਂ ਹੋਣੇ ਨਹੀਂ ਬਿਲਕੁਲ ਬਿਲਕੁਲ ਤੇ ਵਧੀਆ ਤਰੀਕੇ ਦਾ ਹੋਣਾ ਚਾਹੀਦਾ ਹੈ ਨਾ ਕਿ ਤੇ ਇੱਧਰ ਵੇਖੋ ਜਿਹੜੇ ਘਰੇ ਲੈ ਦੇ ਪਰੋਸਣਗੇ ਲੱਛੇ ਨਾ ਉਹ ਵੀ ਹੁਣ ਹੀ ਪਕਾ ਲਈਏ ਅੱਛਾ ਤੇ ਇਹਨੂੰ ਹੁਣੇ ਹੀ ਬਣਾਵਾਂਗੇ ਵਿੱਚ ਆਲੂ ਪਾ ਕੇ ਹਾਂ ਹਾਂ ਇਹ ਆਲੂ ਮਾਜ ਪਾ ਦੇ ਕੇ ਅਜ ਪਾ ਦੇ ਵੀ ਤੇ ਆਲੂ ਵੀ ਪਾ ਦਿੰਦੇ ਨਾ ਤੇ ਸਵਾਦ ਬਣਦੇ ਹਨਾ ਨਵੀਂ ਖਾਦੇ ਇੱਕਦੋਰੀ ਤੇ ਕਾਫੀ ਟੇਸਟ ਬਣਦੇ ਆ ਵਾਹੇ ਇਹ ਹੁੰਦੇ ਕੋੜੇ ਆ ਮੈਂ ਇੱਕ ਗੱਲ ਵੇਖਿਆ ਜਦੋਂ ਚਲੋ ਹੁਣ ਤੇ ਨਹੀਂ ਕੋਈ ਵੀ ਢਾਗੇ ਪਾਉਂਦਾ ਪਹਿਲਾਂ ਇਹਨੇ ਦੇ ਦਿੱਤਾ ਮਸਾਲਾ ਪਾ ਕੇ ਜਦੋਂ ਢਾਗਾ ਪਾਉਂਦੇ ਨੇ ਨਹੀਂ ਕਿਹੜਾ ਮਸਾਲਾ ਵਿੱਚੋਂ ਬਾਹਰ ਨਾ ਆ ਰਹੇ ਹਨ ਹਾਂ ਪਤਾ ਨਹੀਂ ਕੀ ਗੱਲ ਆ ਉਹ ਦੋ ਇਦਾਂ ਕਰਦੇ ਨੇ ਹੁਣ ਬਲੋ ਕਿ ਇਦਾਂ ਹੀ ਪਾ ਰਹੇ ਨੇ ਮਸਾਲਾ ਨਾ ਆਉਂਦਾ ਇਹਨਾਂ ਬਾਹਰ ਉਹ ਪਤਾ ਨਹੀਂ ਕੀ ਕਰਦੇ ਖੁੰਡੇ ਦਿੰਦੇ ਉਹ ਇੱਕ ਬਾਗ ਕੇ ਫੇਰ ਕੁੱਟ ਕੇ ਫੇਰ ਇਹਦੇ ਵਿੱਚ ਭਾਜਦੇ ਹੈ ਅੱਛਾ ਉਹ ਕਰ ਜਿਆਦਾ ਢੀਕ ਹੋਏ ਨਾ ਹਾਂ ਉਹ ਨੂੰ ਤਾਂ ਭਉ ਨਹੀਂ ਲੋਂਦੇ ਇਦਾਂ ਜਦੋਂ ਮਸਾਲਾ ਆ ਗਿਆ ਤੇ ਉਸੇ ਗਲੀ ਫਿਰ ਜਦੋਂ ਖਾਣੇ ਨਹੀਂ ਉਦੋਂ ਤੇ ਉਹ ਢਾਗਾ ਲੋਂਦੇ ਨਹੀਂ ਨਾਲ ਹਾਂ ਕਹਿੰਦਾ ਤਾਂ ਵਧੀਆ ਕਰ ਰਹੀ ਹੈ ਹਾਂ ਵਧੀਆ ਕਰ ਰਹੀ ਵਧੀਆ ਚੀਜ਼ੀ ਇਹ ਤੋਂ ਭੰਗ ਨਹੀਂ ਕਈ ਇੱਧਰ ਭੰਕੇ ਬਣਉਦੇ ਪਰ ਹੁਣ ਬਹੁਤ ਜ਼ਿਆਦਾ ਘਟ ਗਿਆ ਹੈ ਨਾ ਸਾਰੇ ਨੇ ਹੁਣ ਸਾਰੇ ਇੱਧਰ ਹੀ ਆ ਪਾਕਾ ਬਨਣੋਂ ਹਟ ਗਏ ਆ ਤੇ ਚਲੋ ਜੀ ਇੱਧਰ ਸਾਡੇ ਜਦੋਂ ਤੱਕ ਹੁੰਦੇ ਆ ਕਰੇਲੇ ਫਰਾਈ ਤੇ ਫਿਰ ਤੁਹਾਨੂੰ ਜਦੋਂ ਫਰਾਈ ਹੁੰਦੇ ਆ ਤੇ ਜਦੋਂ ਇਹਨਾਂ ਦਾ ਮਸਾਲਾ ਬਣਾਉਣਾ ਉਹਦੋਂ ਤੁਹਾਨੂੰ ਦਿਖਾਉਦੇ ਆ ਲਓ ਜੀ ਤੁਸੀਂ ਵੇਖ ਸਕਦੇ ਹੋ ਕਿਵੇਂ ਦਾ ਕਲਰ ਹੋ ਗਿਆ ਇਹਨਾਂ ਦਾ ਨਾ 골ਡਨ ਜਿਹਾ ਹੋ ਗਿਆ ਨਾ ਤੇ ਹੁਣ ਇਹਨੂੰ ਕਰਦਾਂਗੇ ਹਨ ਇਹ ਲਾ ਲਓ ਅੰਦਾਜ਼ਾ ਜੀ ਜੇ ਇਦਾਂ ਦਾ ਹੋ ਇਦਾਂ ਦੇ ਹੋ ਜਾਣ ਤੇ ਫੇਰ ਤੁਸੀਂ ਬਾਹਰ ਇਹਨਾਂ ਨੂੰ ਕੱਢ ਸਕਦੇ ਹੋ ਹਾਂ ਹਨ ਤੇ ਹੁਣ ਇਹਨਾਂ ਨੂੰ ਬਾਹਰ ਕੱਟਾਂਗੇ ਹਾਂ ਪਹਿਲਾਂ ਵੀ ਕਰਦੇ ਸੀ ਮੈਂ ਥੋੜੇ ਜਿਹੜੇ ਥੋੜੇ ਜਿਹੜੇ ਜੜੇ ਆ ਗਏ ਆ ਵੀ ਹੁਣ ਕਰ ਲੈਂਦੇ ਆ ਇਹ ਦੂਸਰਾ ਪ੍ਰਾਗਾ ਜੀ ਤੇ ਇਧਰ ਸਾਡੇ ਜਿਹੜੇ ਆ ਘਰੇਲੇ ਸਾਰੇ ਹੋ ਗਏ ਆ ਫਰਾਈ ਤੇ ਕਿੰਨੇ ਕਰੇ ਲਏ ਮੈਂ ਅੱਛਾ ਜੀ ਕਿਲੋ ਘਰੇਲੇ ਹਾਂ ਠੀਕ ਜੇ ਧੁੱਪ ਲੱਗੀ ਆ ਤੇ ਫੇਰ ਨਾਲ ਥੋੜੇ ਜਿ ਪਤੇ ਹੋ ਗਏ ਨੇ ਨਾ ਪਤ ਹਾਂਜੀ ਹਾਂਜੀ ਨਾਜ਼ੁਕ ਜਿਹੇ ਹੋ ਗਏ ਆ ਧੁੱਪ ਹੀ ਜੇ ਚੱਲੇ ਤੇ ਐਦਾਂ ਅਮਨ ਅਮਨ ਕੀ ਕਰਨੀ ਆ ਇਹ ਕਿਨੂੰ ਤੜਕਾ ਲਾਈ ਜਾਂਦੀ ਆ ਦਾਲ ਇਹ ਨਾਲ ਅੱਛਾ ਦਾਲ ਵੀ ਬਣਾਈ ਆ ਦਾਲ ਨਾਲ ਅਸੀਂ ਦਾਲ ਬਣਾਈ ਹੁੰਦੀ ਮੰਗੇ ਤੇ ਬਣਕਾ ਅਮਨ ਲੈਣੇ ਕਰੀਏ ਨਾ ਹੰਡਾਉਣਾ ਵਧੀਆ ਲੱਗਦੀ ਆ ਨਹੀਂ ਇਹ ਕਾਮਣ ਹੁੰਦੇ ਆ ਨਾ ਕਰੇਲੇ ਹੁੰਦੇ ਗਰਮ ਤੇ ਦਾਲ ਹੁੰਦੀ ਠੰਡੀ ਅੱਛਾ ਹਾਂ ਕਾਮਣ ਹੁੰਦੇ ਆ ਕਰੇਲੇ ਨਾਲ ਵਧੀਆ ਲੱਗਦੀ ਆ ਹਾਂਜੀ ਤੇ ਨਾਲ ਅਸੀਂ ਬਣਾਇਆ ਦਈ ਤੇ ਅੱਜ ਤੁਹਾਨੂੰ ਥਾਲੀ ਵੀ ਨਾਲ ਹੀ ਸਜਾ ਕੇ ਦੱਸਾਂਗੇ ਹਾਂ ਤੇ ਇਹਦੇ ਵਿੱਚ ਕਿੰਨਾ ਪਿਆਜ਼ ਕੀਤਾ ਹੈ ਬਰੀਕ ਕਿਉਂਕਿ ਇਹ ਤੁਹਾਨੂੰ ਦੱਸਣਾ ਤੇ ਹੈ ਵਗ ਵੀ ਕਿਵੇਂ ਦੀ ਹਾਂਜੀ ਤੇ ਇਹਦੇ ਵਿੱਚ ਮੈਂ ਕੌਲ ਰੱਖਦੇ ਹਾਂ ਅੱਜ ਰੱਖਦੇ ਹਾਂ ਅੱਛਾ ਇਹ ਹੁਣ ਕੀ ਬਣਾਉਣ ਲੱਗੇ ਆ ਪਕੌੜਾ ਲੱਗੇ ਲਾਉਣ ਠੀਕ ਆ ਇਹਨਾਂ ਨੂੰ ਤੇ ਇਧਰ ਲੈ ਆ ਜੀ ਪਿਆਜ਼ ਹਾਂ ਬੜੀ ਛਾ ਛਾਹ ਜੀ ਪਾਣੀ ਹੋਣਾ ਨਾ ਵਿੱਚ ਹਾਂ ਚਾੜ ਦਾ ਪਾਣੀ ਆ ਨਾ ਹਾਂਜੀ ਅੱਛਾ ਇਹ ਕੀ ਪਾਏ ਹੁਣ ਵਿੱਚ ਪਿਆਜ਼ ਪਿਆਜ਼ ਪਾ ਕੇ ਠੀਕ ਆ ਜੀ ਇਸ ਤੇਲ ਦੇ ਵਿੱਚ ਪਾ ਲੈਂਦੇ ਆ ਪਿਆਜ਼ ਤੇ ਹੁਣ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਜੀ ਕੀ ਕੀ ਚੀਜ਼ ਕਿਹੜੀ ਕਿਹੜੀ ਚੀਜ਼ ਪਾਈ ਹਰੀ ਮਿਰਚ ਤੇ ਥੋੜਾ ਜਿਹਾ ਅਦਰਕ ਤੇ ਪਿਆਜ਼ ਪਾਈ ਠੀਕ ਆ ਤੇ ਉਹ ਭੁੰਨ ਕੇ ਤੇ ਤੇਰਾ ਹੈ ਬਾਅਦ ਵਿੱਚ ਬਾਅਦ ਅਗਲਾ ਦੱਸਾਂਗੇ ਤੇ ਇਸ ਬਾਅਦ ਤੁਹਾਨੂੰ ਕਰਦੇ ਹਾਂ ਨਾ ਲਓ ਜੀ ਆ ਜਿਹੜੇ ਅਸੀਂ ਪਿਆਜ਼ ਪਾਏ ਸੀ ਵਿੱਚ ਤੇ ਉਹ ਤੋਂ ਹੀ ਦੇਖ ਸਕਦੇ ਹਾਂ ਪੂਰੇ ਮੰਮੀ ਜੀ ਨੇ ਉਹਨਾਂ ਨੂੰ ਸਿਰਕ ਲਵਾ ਕੇ ਤੇ ਕਿੰਨੇ ਕੁ ਕਰ ਦਿੱਤਾ ਹੈ ਤੇ ਇਹ ਮੰਮੀ ਜੀ ਕਾਫੀ ਟਾਈਮ ਲੱਗਾ ਵਾ ਤੁਸੀਂ ਦੱਸੋ ਹਾਂ ਕਿੰਨਾ ਟਾਈਮ ਲੱਗਾ ਇਹਨੂੰ ਉਹਨਾਂ ਨੂੰ ਲੱਗ ਹੀ 20 ਮਿੰਟ 20-25 ਮਿੰਟ ਲੱਗ ਗਿਆ ਹਣਾ ਤੇ ਕਾਫੀ ਟਾਈਮ ਲੱਗਾ ਇਹਨਾਂ ਨੂੰ ਬਾਕੀ ਆ ਜੀ ਇਹ ਨਿੱਕੇ ਨਿੱਕੇ ਪੁਆਇੰਟ ਜਿਹੜੇ ਇੰਨੇ-ਇੰਨੇ ਟਾਈਮ ਲਾ ਕੇ ਸਬਜ਼ੀ ਬਣਾਉਣੀ ਆ ਫੇਰ ਹੀ ਸਵਾਦ ਬਣਦੀ ਆ ਤੇ ਉਹ ਤੇ ਆਪਣੇ ਆਪ ਹੀ ਸਵਾਦ ਬਣਦੀ ਫੇਰ ਹਣਾ ਜੇ ਇੰਨੇ-ਇੰਨੇ ਚਿਰ ਜਿਹੜਾ ਵਾ ਮਸਾਲਾ ਭੁੰਨਾ ਜੇ ਕੱਚਾ ਭੁੰਨਾ ਜਾਂ ਕਰਕੇ ਪਰੇ ਕਰਨਾ ਫੇਰ ਤੇ ਕੋੜੇ ਹੀ ਬਣਨੇ ਮਾਲੂ ਤੇਜੀ ਨਹੀਂ ਬਣਨੇ ਮਸਾਲੇ ਕੱਚੇ ਦੀ ਵਿੱਚ ਬਾਸ਼ਨਾ ਜੀ ਹੁੰਦੇ ਚੀਜ਼ ਨੂੰ ਜਿਹੜਾ ਟਾਈਮ ਲੱਗਦਾ ਵਾ ਅੱਜ ਕੱਲ ਟਾਈਮ ਨਹੀਂ ਲਾਉਣਾ ਚਾਹੁੰਦੇ ਮਿੰਟੋ-ਮਿੰਟ ਬਣਾ ਕੇ ਤੇ ਖਾਣਾ ਚਾਹੁੰਦੇ ਆ ਹਣਾ ਫੇਰ ਉਹੋ ਜੀ ਗੱਲ ਨਹੀਂ ਬਣਦੀ ਹੁੰਦੀ ਫ ਜਿਹੜਾ ਸਬਜ਼ੀ ਦਾ ਵਾ ਉਹ ਨਹੀਂ ਨਿਕਲਦਾ ਤੇ ਅਧੂਰਾ ਹੀ ਰਹਿ ਜਾਂਦਾ ਵਾ ਬਟ ਹੁਣ ਤੁਹਾਨੂੰ ਪਤਾ ਹੀ ਆ ਜੀ 20-25 ਮਿੰਟ ਹੋ ਗਿਆ ਜੀ ਮਸਾਲਾ ਭੁੰਨੇ ਨੂੰ ਤੇ ਹੁਣ ਕੀ ਹੁਣ ਕੀ ਪਾਵਾਂਗੇ ਪਾਵਾਂਗੇ ਹਲਦੀ ਚਲੋ ਜੀ ਅਸੀਂ ਨਾ ਕਹੀਂ ਉਹਦਾ ਵੀ ਪਾਇਆ ਸੀ ਤੇ ਹੁਣ ਥੋੜਾ ਜਿਹਾ ਪਾਵਾਂਗੇ ਜਦ ਮਸਾਲਾ ਭੁੱਜ ਜਾਂਦਾ ਉਦੋਂ ਪਾ ਲਿਆ ਜੀ ਠੀਕ ਆ ਜੀ ਤੇ ਤੁਸੀਂ ਵੀ ਆਪਣੇ ਜਿਹੜੇ ਤੇ ਟੇਸਟ ਦੇ ਹਿਸਾਬ ਨਾਲ ਪਾ ਲਿਓ ਹਾਂਜੀ ਹਾਂਜੀ ਜਿੰਨਾ ਤੁਹਾਨੂੰ ਟੇਸਟ ਜਿੰਨਾ ਤੁਹਾਨੂੰ ਖਾਣਾ ਚਾਹੁੰਨੇ ਆ हां थोड़ा जे ਪਾਵਾਂਗੇ ਘਰਮ ਮਸਾਲਾ ਥੋੜਾ ਜਿਹਾ اچھا ਥੋੜਾ ਜਿਹਾ ਘਰਮ ਮਸਾਲਾ ਹਨ ਹਾਂ ਤੇ ਵਿੱਚ ਪਾਵਾਂਗੇ ਅੰਬ ਚੂਰਨ ਅੰਬ ਚੂਰ ਪਾਊਡਰ ਹਾਂ ਇੱਕ ਚਮਚ ਪਾਵਾਂਗੇ ਚਲੋ ਜੀ ਇੱਕ ਚਮਚੀ ਲਿਆ ਦੋਈ ਹਣਾ ਹਾਂ ਤੇ ਦੇਖ ਸਕਦੇ ਹੋ ਜੀ ਕਿਲੋ ਕਈ ਨਾ ਤਿੰਨ ਪਾ ਲੈਂਦੇ ਆ ਹਾਂਜੀ ਹਨਾ ਪਰ ਇੰਨਾ ਅੰਬ ਚੂਰਨ ਪਾਇਆ ਕਿਲੋ ਸਾਡੇ ਕਰੇਲੇ ਆ ਤੇ ਉਹਨਾਂ ਲਈ ਆਪਾਂ ਇਸ ਤਰੀਕੇ ਨਾਲ ਇੰਨੇ ਪਿਆਜ਼ ਵਰਤੇ ਆ ਤੇ ਇੰਨਾ ਕੁ ਮਸਾਲਾ ਵਗੈਰਾ ਵਰਤਣ ਦੇ ਆ ਬਾਕੀ ਤੁਸੀਂ ਆਪਣੇ ਅਕੋਰਡਿੰਗ ਟੂ ਆਪਣੇ ਹਨਾ ਕਰ ਦੇ ਦੀਆਂ ਲਈ ਵੇਖ ਕੇ ਕਰ ਸਕਦੇ ਹਾਂ ਬਾਕੀ ਅੱਛਾ ਹੁਣ ਇਹਨੂੰ ਥੋੜਾ ਜਿਆਦਾ ਹੋਰ ਭੁੰਨਾਗੇ ਥੋੜਾ ਜਿਆਦਾ ਭੁੰਨਣਾ ਦਾ ਤਾਂ ਉਹ ਨਾਲ ਦੀ ਪਾਈ ਵਿੱਚ ਹਾਂਜੀ ਮਸਾਲੇ ਵਗੈਰਾ ਐਡ ਕੀਤੇ ਤੇ ਹੁਣ ਇਹਨੂੰ ਭੁੰਨ ਦਿਆ ਫਿਰ ਭੁੰਨ ਕੇ ਜਦੋਂ ਇਹਨੂੰ ਫਿਲ ਕਰਨਾ ਫਿਰ ਤੁਹਾਨੂੰ ਉਦੋਂ ਨਾਲ ਦੀ ਨਾਲ ਹੀ ਜਿਹੜਾ ਵਾ ਉਹ ਵੀਡੀਓ ਦਾ ਕਲਿੱਪ ਜਿਹੜਾ ਵਾ ਸ਼ੋਅ ਕਰਦੇ ਹਾਂ ਤੇ ਉਸ ਤਰੀਕੇ ਨਾਲ ਭਰ ਕੇ ਤੁਸੀਂ ਵੀ ਫਿਰ ਸਾਰੇ ਜਣੇ ਜ਼ਰੂਰ ਟਰਾਈ ਕਰਿਓ ਲਓ ਜੀ ਹੁਣ ਮਸਾਲਾ ਹੋ ਗਿਆ ਵਾ ਜੀ ਆਡਾ ਪੂਰਾ ਪ੍ਰੋਪਰ ਤਰ੍ਹਾਂ ਤਰੀਕਾ ਨਾਲ ਰੈਡੀ ਹੈਣਾ ਹਾਂ ਤੇ ਹੁਣ ਪਰੇ ਤੇ ਮੰਮੀ ਜੀ ਘਰਮ ਹੋਣਾ ਵਾ ਅਜੇ ਠੰਡਾ ਕਰਨਾ ਪਊ ਅਜੇ ਠੰਡਾ ਕਰਨਾ ਪੈਣਾ ਠੰਡਾ ਕਰਾਂਗੇ ਮਸਾਲੇ ਨੂੰ ਸਾਡਾ ਤੇਲ ਵਾਣਾ ਵਿੱਚ ਹਾਂਜੀ ਉਹ ਵੀ ਫਿਰ ਇਹਦੇ ਨਾਲ ਸੋਨੀ ਦੇ ਨਾਲ ਹੀ ਤਾਂ ਕਰ ਲਾਂਗੇ ਨਾ ਉਹਦਾ ਤੇਲ ਸਾਡਾ ਨਿਕਲ ਜਾਗਾ ਐਕਸਟਰਾ ਤੇਲ ਆਣਾ ਕੱਢਣਾ ਹਾਂ ਐਕਸਟਰਾ ਤੇਲ ਪਾਣਾ ਲਓ ਜੀ ਜਿਹੜਾ ਤੇਲ ਵੀ ਆਪਾਂ ਕੱਢ ਦਿੱਤਾ ਇਨਾਂ ਨਹੀਂ ਵਿੱਚ ਰਹਿਣ ਦੇਣਾ ਹਨਾ ਹਾਂ ਤੇ ਇਸ ਤਰੀਕੇ ਨਾਲ ਤੇ ਮੰਮੀ ਜੀ ਫਿਰ ਕਰੇਲੇ ਐ ਬਿਲਕੁਲ ਵਧੀਆ ਬਣਨੇ ਤੇਲ ਤੇ ਉਹਨਾਂ ਵਿੱਚ ਹੋਣਾ ਨਹੀਂ ਹੈ ਨਾ ਹਾਂ ਆਤਰੀਕਾ ਵਧੀਆ ਜੇ ਤੂੰ ਇਹ ਤੇਲ ਨਾਲ ਜਿਹੜਾ ਖਾਣਾ ਵਾ ਇੰਨਾ ਆ ਵੀ ਕਹਦਾ ਸਿਹਤ ਲਈ ਚੰਗਾ ਵਾ ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਇਸ ਤਰੀਕੇ ਨਾਲ ਬਣਾਉਣਾ ਨਹੀਂ ਕਿ ਜਾਂ ਦੂਸਰੇ ਤਰੀਕੇ ਨਾਲ ਬਣਾਉਣਾ ਜਿਹੜਾ ਪਹਿਲਾਂ ਕੱਚਾ ਮਸਾਲਾ ਭਰ ਕੇ ਤੇ ਬਾਅਦ ਵਿੱਚ ਫਰਾਈ ਕਰਨੀ ਹੈ ਨਾ ਤੇ ਦੋਵਾਂ ਵਿੱਚੋਂ ਤੁਹਾਨੂੰ ਕਿਹੜਾ ਵਧੀਆ ਲੱਗਿਆ ਤੇ ਤੁਸੀਂ ਕਿਹੜਾ ਵਰਤਦੇ ਹੋ ਵੀ ਸਾਨੂੰ ਜਰੂਰ ਦੱਸਿਓ ਤੇ ਲਓ ਜੀ ਹੁਣ ਅਸੀਂ ਮਸਾਲਾ ਜਿਹੜਾ ਵਾ ਇੱਕ ਵੱਖਰੀ ਭਾਂਡੇ ਦੇ ਵਿੱਚ ਕੱਢ ਲਿਆ ਵਾ ਤੇ ਇਸ ਤਰੀਕੇ ਨਾਲ ਇਹਨੂੰ ਸਾਰੇ ਨੂੰ ਕੱਢ ਕੇ ਤੇ ਫਿਰ ਆਪਾਂ ਇਹਨੂੰ ਠੰਡਾ ਕਰਾਂਗੇ ਠੰਡਾ ਕਰਕੇ ਫੇਰ ਤੁਹਾਨੂੰ ਜਿਹੜਾ ਵਾ ਉਹ ਮਿਲਦੇ ਆ ਠੀਕ ਆ ਨੈਕਸਟ ਸਟੈਪ ਦਾ ਸਾਦਾ ਇੰਸਾਲਾ ਕੱਢਣਾ ਹੈ ਨਾ ਹਾਂਜੀ ਇਹਦਾ ਪਾ ਪਾ ਕੇ ਸਾਰਾ ਨਿਕਲ ਜਾਣਾ ਚਲੋ ਜੀ ਕੱਢ ਲਓ ਫਿਰ ਮਸਾਲਾ ਤੇ ਜਦੋਂ ਭਰਨਾ ਵਾ ਉਦੋਂ ਤੁਹਾਨੂੰ ਦੱਸਦੇ ਹਾਂ ਜੀ ਇਦਾਂ ਨਾਲ ਆਪਣਾ ਪਕ ਤੇ ਸਾਰਾ ਤੇਲ ਇਕੱਠਾ ਲੈਣਾ ਲਓ ਜੀ ਹੁਣ ਵਾਰੀ ਆ ਜੀ ਕਰੇਲਿਆਂ ਨੂੰ ਭਰਨ ਦੀ ਹਾਂ ਤੇ ਦੇਖ ਸਕਦੇ ਹੋ ਤੁਸੀਂ ਇਧਰ ਮਸਾਲਾ ਠੰਡਾ ਹੋ ਗਿਆ ਮਸਾਲਾ ਪੂਰਾ ਠੰਡਾ ਹੋ ਗਿਆ ਹੁਣ ਤੇ ਉਧਰ ਹੀ ਸਾਈਡ ਤੇ ਆਪਣੇ ਕਰੇਲੇ ਤੇ ਹੁਣ ਇਹਨਾਂ ਦੀ ਹੋਣ ਲੱਗੀ ਜੀ ਫੀਲਿੰਗ ਤੇ ਵੇਖ ਲਓ ਕਰੇਲੇ ਨੂੰ ਆਪਾਂ ਪਹਿਲਾਂ ਫਰਾਈ ਕਰ ਲਿਆ ਮਸਾਲਾ ਵੀ ਬਣਾ ਲਿਆ ਹੁਣ ਸਿਰਫ ਭਰ ਕੇ ਤੇ ਖਾਣੇ ਹਾਂ ਹਨਾ ਸੋਖਾ ਹੀ ਕੰਮ ਤੇ ਤੁਸੀਂ ਸਾਰੇ ਜਾਣੇ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਸੋਖਾ ਲੱਗਦਾ ਤੇ ਤੁਸੀਂ ਕਿਹੜਾ ਵਰਤਦੇ ਆ ਤੇ ਆਪਾਂ ਵੀ ਵੈਸੇ ਪਹਿਲਾਂ ਇਵੇਂ ਵਰਤਦੇ ਹੁੰਨੇ ਸੀਗੇ ਦੂਸਰਾ ਜਿਹੜਾ ਪਹਿਲਾਂ ਮਸਾਲਾ ਭਰ ਕੇ ਤੇ ਬਾਅਦ ਵਿੱਚ ਫਰਾਈ ਕਰਨੇ ਹਨਾ ਤੇ ਹੁਣ ਹੁਣ ਆ ਸਵਾਦ ਹੀ ਵਧੀਆ ਲੱਗਦਾ ਆ ਵਧੀਆ ਵਾ ਤੇ ਕਿੰਦੇ ਕੋੜੇ ਵੀ ਨਹੀਂ ਬੰਦੇ ਇਦਾਂ ਤੇ ਹੁਣ ਆਪਾਂ ਜਰੂਰ ਤੁਹਾਨੂੰ ਟੇਸਟ ਕਰਕੇ ਤੇ ਉਹ ਵੀ ਦੱਸਾਂਗੇ ਠੀਕਾ ਕੋੜੇ ਹੈਗੇ ਆ ਕਿ ਨਹੀਂ ਤੇ ਤੁਸੀਂ ਵੀ ਜਰੂਰ ਇਸ ਤਰੀਕੇ ਨਾਲ ਟਰਾਈ ਕਰਿਓ ਤੇ ਜਰੂਰ ਫਿਰ ਜਿਨ੍ਹਾਂ ਨੂੰ ਕੋੜੇ ਲੱਗਦੇ ਆ ਨਾ ਇਸ ਤਰੀਕੇ ਨਾਲ ਕਰਿਓ ਟਰਾਈ ਤੇ ਜਿਹੜੇ ਕਰਦੇ ਆ ਉਹ ਕਮੈਂਟ ਵੀ ਕਰਿਓ ਨਹੀਂ ਕਰਦੇ ਉਹ ਵੀ ਕਮੈਂਟ ਕਰਿਓ ਤੇ ਜੇ ਇਹਨਾਂ ਨੇ ਫਸਟ ਟਾਈਮ ਹਾਟੇ ਵਾਂਗੂ ਬਣਾਉਣੇ ਆ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਫਿਰ ਵੀ ਤੇ ਲਓ ਜੀ ਸਮਾਂ ਨਾ ਬਰਬਾਦ ਕਰੀਏ ਤੇ ਹੁਣ ਹੌਲੀ ਹੌਲੀ ਕਰਕੇ ਜਿਹੜੇ ਆ ਸਾਰੇ ਕਰ ਲਈ ਤਾਂ ਇਹ ਤਵਨਾ ਇਸ ਤਰੀਕੇ ਨਾਲ ਹੀ ਭਰ ਲਾਂਗੇ ਕਿ ਭਰ ਕੇ ਤੇ ਫਿਰ ਤੁਹਾਨੂੰ ਟੇਸਟ ਦੱਸ ਦਿਆਂ ਕਿਵੇਂ ਦਾ ਵਾ ਕੌੜੇ ਹੈਗੇ ਆ ਜੇ ਨਹੀਂ ਤੇ ਜਿਹੜੇ ਵੀ ਕੱਚੇ ਹੁੰਦੇ ਆ ਨਾ ਉਹਨਾਂ ਵਿੱਚ ਰਹਿਣ ਦਿਤਿਆ ਤੇ ਜਿਹੜੇ ਜ਼ਿਆਦਾ ਪੱਕ ਗਏ ਹੀ ਉਹੀ ਕੱਟਦੇ ਹਾਂਜੀ ਤੇ ਵੀ ਜਿਹੜੇ ਉਹ ਵੀ ਵਧੀਆ ਜਿਹੜੇ ਪੱਕ ਜਾਂਦੇ ਵਿੱਚ ਕਰਜ ਕਰਜ ਕਰਦੇ ਸਵਾਦ ਲੱਗਦਾ ਹੈ ਨਾ ਅੱਛਾ ਅੱਛਾ ਮੇਰੇ ਵਿੱਚ ਉਹ ਨਾਲ ਖੱਦ ਰਿਹਾ ਠੀਕ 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 ਆ ਉਹ ਪਹਿਲਾਂ ਹੀ ਕੱਢ ਦਿੱਤੇ ਹੋਣੇ ਤੁਸੀਂ ਹਾਂ ਜਦੋਂ ਧੁੱਪ ਲਵਾਉਣੀ ਹੁੰਦੀ ਆ ਆਪਾਂ ਦੇ ਜਾਣੇ ਆ ਤੇ ਲਓ ਜੀ ਬਹੁਤ ਹੀ ਸਵਾਦ ਲੱਗਦੇ ਸਿਰਸੇ ਦੇ ਪਰੌਂਠੇ ਨਹੀਂ ਬੜੇ ਸਵਾਦ ਲੱਗਦੇ ਆ ਹਾਂ ਜੀ ਤੇ ਰੋਟੀ ਦਾ ਹੀ ਬੜੇ ਸਵਾਦ ਲੱਗਦੇ ਤੇ ਇੱਕ ਅਰੇ ਤੁਹਾਨੂੰ ਪੂਰੀ ਨੇੜਿਓ ਜਿਹੜਾ ਵਾ ਦਿਖਾਉਣੀ ਆ ਇਹਨਾਂ ਦੀ ਫਿਲਿੰਗ ਹੁੰਦੀ ਹੋਈ ਲਓ ਜੀ ਕਮੈਂਟ ਕਰਕੇ ਦੱਸਿਓ ਪਰਵੇਂ ਕਰੇਲੇ ਜਿਹੜੇ ਆ ਕਿਦਾਂ ਦੇ ਲੱਗਣ ਦੇ ਆ ਤੇ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਇਧਰ ਦੀ ਸਿਹਤ ਤੇ ਮੰਮੀ ਜੀ ਨੇ ਜਿਹੜੀ ਆ ਥਾਲੀ ਵੀ ਸਜਾਤੀ ਆ ਹੈਂ ਇਧਰ ਥਾਲੀ ਵੀ ਤਿਆਰ ਕਰ ਦਿੱਤੀ ਆ ਹੁਣ ਤੁਹਾਨੂੰ ਇਹਦਾ ਟੇਸਟ ਕਰਕੇ ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ ਕੌੜੇ ਬਣੇ ਆ ਕਿ ਨਹੀਂ ਠੀਕ ਆ ਤੇ ਹੁਣ ਤੁਹਾਨੂੰ ਟੇਸਟ ਕਰਕੇ ਵਿਖਾਉਣੀ ਆ ਜੀ ਠੀਕ ਆ ਤੇ ਕਿਦਾਂ ਦੇ ਲੱਗੇ ਕਿਦਾਂ ਦੇ ਬਣੇ ਆ ਤੇ ਫਿਰ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਜਿਹੜਾ ਵਾ ਟਰਾਈ ਕਰਿਓ ਠੀਕ ਆ ਤੇ ਕੀ ਦੇਖ ਸਕਦੇ ਆ ਮੈਂ ਇਧਰ ਬਹੁਤ ਹੋਰ ਬਣੇ ਆ ਤੁਸੀਂ ਹੁਣ ਸਾਰਿਆਂ ਨੇ ਜ਼ਰੂਰ ਟਰਾਈ ਕਰਿਓ ਠੀਕ ਆ ਟਰਾਈ ਕਰਕੇ ਤੇ ਸਾਨੂੰ ਇਸ ਵਲੌਗ ਦੇ ਨੀਚੇ ਜਿਹੜਾ ਵਾ ਕਮੈਂਟ ਕਰਿਓ ਤੇ ਸਾਨੂੰ ਦੱਸਿਓ ਕਿ ਇਸ ਤਰੀਕੇ ਦੇ ਨਾਲ ਜਿਹੜੇ ਘਰੇਲੇ ਕੌੜੇ ਬਣਦੀ ਆ ਕਿ ਨਹੀਂ ਠੀਕ ਆ ਤੇ ਜਿਹੜੇ ਵੀ ਦੂਸਰੇ ਤਰੀਕੇ ਨਾਲ ਟਰਾਈ ਕਰਦੇ ਹੋ ਇਸ ਤਰੀਕੇ ਨਾਲ ਜ਼ਰੂਰ ਕਰਿਓ ਤੇ ਮੈਂ ਆਸ ਕਰਦਾ ਤੁਸੀਂ ਸਾਰਿਆਂ ਨੇ ਜ਼ਰੂਰ ਟਰਾਈ ਕਰੋਗੇ ਤੁਸੀਂ ਸਾਰਿਆਂ ਨੇ ਕਮੈਂਟ ਵੀ ਬੜੇ ਕੀਤੇ ਹੀ ਕਰਦੇ ਆਂਦੇ ਹਨਾ ਫਿਰ ਘਰੇਲੇ ਜਿਹੜਿਆਂ ਨੂੰ ਬਣਾ ਕੇ ਦੱਸੋ ਪਰਵੇਂ ਇਹ ਕਿਹਨੇ ਦਾ ਤਰੀਕਾ ਵੀ ਹੁਣ ਨਵਾਂ ਹੀ ਮੈਨੂੰ ਮਾਰੇ ਨਵਾਂ ਪਹਿਲੀ ਵਾਰੀ ਵੇਖਿਆ ਵੀ ਪਹਿਲਾਂ ਤੇ ਵੇਖਦੇ ਨਹੀਂ ਵੀ ਤਾਂ ਗਲ ਭੇਟ ਕੇ ਤੇ ਮੰਮੀ ਜੀ ਵਿੱਚ ਮਸਾਲਾ ਪਹਿਲਾਂ ਭਰ ਕੇ ਬਾਅਦ ਚ ਭਰਾਈ ਤੇ ਡੰਡੇ ਵਿੱਚ ਕੁੱਟ ਕੇ ਤੇ ਮਸਾਲਾ ਭਰ ਕੇ ਤੇ ਫਿਰ ਤਾਂ ਗਲ ਭੇਟ ਦੇਣ ਦੇ ਦੇ ਵਿੱਚ ਮਸਾਲਾ ਨਿਕਲ ਜਾਣਾ ਤੇ ਪਰ ਹੁਣ ਤਾਂ ਤਕਨੀਕ ਨਵੀਂ ਆ ਗਈ ਪਹਿਲਾਂ ਮਸਾਲਾ ਭੁੰਨ ਲਿਆ ਫਿਰ ਇਹ ਵੀ ਫਰਾਈ ਕਰਦੇ ਸਿਰਫ ਭਰ ਕੇ ਤੇ ਸਰਵ ਕਰਦੇ ਹੈ ਨਾ ਤੇ ਵਾਹ ਕਾ ਵੀ ਜਾਂਦੀ ਤਕਨੀਕ ਆਈ ਹੈ ਤੂੰ ਹੁਣ ਵੇਖ ਲੈ ਮੈਨੂੰ ਫਿਰ ਹੁਣ ਪਤਾ ਲੱਗਾ ਤੇ ਬਾਕੀ ਆ ਕੇ ਜੇ ਬਲੋਗ ਵਧੀਆ ਲੱਗਾ ਹੋਊਗਾ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਸਾਡੀਆਂ ਨਵੀਆਂ-ਨਵੀਆਂ ਵੀਡੀਓ ਜਿਹੜੀਆਂ ਨੂੰ ਦੇਖਣ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਪਹਿਲਾ ਆਈਕਨ ਉਮੀ ਟੈਪ ਕਰਿਓ ਠੀਕ ਆ ਜਿਹੜੀ ਕਿ ਤੁਹਾਨੂੰ ਨੋਟੀਫਿਕੇਸ਼ਨ ਆ ਵਲੋਗ ਦੀ ਪਹੁੰਚੇ ਤੇ ਠੀਕ ਆ ਜੀ ਮਿਲਦੇ ਆ ਅਗਲੇ ਵਲੋਗ ਦੇ ਨਾਲ ਬਾਏ ਬਾਏ